ਵਿਧਾਨ ਸਭਾ ਦੇ ਸੈਸ਼ਨ ਤੋਂ ਬਾਅਦ ਕਾਂਗਰਸੀ ਵਿਧਾਇਕ ਰੋਂਦੇ ਨਜ਼ਰ ਆ ਰਹੇ ਨੇ। ਦੱਸ ਦਈਏ ਕਿ ਆਦਮਪੁਰ ਤੋਂ ਐਮਐਲਏ ਸੁਖਜਿੰਦਰ ਸਿੰਘ ਕੋਟਲੀ ਰੋ ਰਹੇ ਨੇ ਕਿ ਅੱਜ ਅਪਮਾਨ ਕੀਤਾ ਏ, ਆਮ ਆਦਮੀ ਪਾਰਟੀ ਦੇ ਵਿਧਾਇਕਾਂ ਨੇ ਅਪਮਾਨ ਕੀਤਾ ਹੈ ਸਾਡਾ, ਤੇ ਇਹ ਵੀ ਕਹਿ ਦਿੱਤਾ ਕਿ ਉਹਨਾਂ ਨੇ ਦਲਿਤ ਭਾਈਚਾਰੇ ਦਾ ਅਪਮਾਨ ਕੀਤਾ। ਜਿਸ ਤੋਂ ਬਾਅਦ ਸੁਖਜਿੰਦਰ ਸਿੰਘ ਕੋਟਲੀ ਨੇ, ਜਿਹੜੇ ਆਦਮਪੁਰ ਤੋਂ ਵਿਧਾਇਕ ਨੇ, ਉਹਨਾਂ ਦਾ ਕਹਿਣਾ ਹੈ ਕਿ ਹੁਣ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਅਸੀਂ ਪ੍ਰਤਾਪ ਸਿੰਘ ਬਾਜਵਾ ਤੇਰੇ ਖਿਲਾਫ ਖੜਾਵਾਂਗੇ ਤੇ ਤੈਨੂੰ ਜਿੱਤ ਕੇ ਵੀ ਦਿਖਾਵਾਂਗੇ। ਜਿਸ ਤੋਂ ਬਾਅਦ ਵਿਧਾਇਕ ਆਦਮਪੁਰ ਤੋਂ ਸੁਖਜਿੰਦਰ ਸਿੰਘ ਕੋਟਲੀ ਰੋਂਦੇ ਹੋਏ ਨਜ਼ਰ ਆ ਰਹੇ ਨੇ।
ਤੁਹਾਡਾ ਬਹੁਤ ਸ਼ੁਕਰਗੁਜ਼ਾਰ ਕਰਦਾ ਹਾਂ। ਅੱਜ ਮੈਨੂੰ ਬਹੁਤ ਅਫਸੋਸ ਦੇ ਨਾਲ ਜਿਹੜਾ ਉਹ ਤੁਹਾਡਾ ਬਹੁਤ ਭਰੇ ਮਨ ਦੇ ਨਾਲ ਕਿ ਮੈਂ ਹਮੇਸ਼ਾ ਜ਼ਿੰਦਗੀ ਦੇ ਅੰਦਰ ਚਾਲੀ ਸਾਲ ਗਰੀਬਾਂ ਲੋਕਾਂ ਦੇ ਲਈ ਲੜਦਾ ਰਿਹਾ, ਗਰੀਬਾਂ ਦੀ ਆਵਾਜ਼ ਬਣ ਕੇ ਉਹਨਾਂ ਦੇ ਹੱਕਾਂ ਦੇ ਲਈ ਪੰਜਾਬ ਦੇ ਗਲੀਆਂ ਬਾਜ਼ਾਰਾਂ ਦੇ ਅੰਦਰ ਕਿ ਦਲਿਤਾਂ ਦਾ, ਗਰੀਬਾਂ ਦਾ, ਪਛੜਿਆਂ ਦਾ ਸਨਮਾਨ ਹੋਵੇ, ਉਹਨਾਂ ਲਈ ਲੜਦਾ ਲੜਦਾ ਚਾਲੀ ਸਾਲ ਬਾਅਦ ਭਾਵੇਂ ਮੈਂ ਪੰਜਾਬ ਦੀ ਵਿਧਾਨ ਸਭਾ ਦੀਆਂ ਗੈਲਰੀਆਂ ਦੇ ਅੰਦਰ ਬੈਠ ਕੇ ਭਾਸ਼ਣ ਸੁਣਿਆ ਕਰਦਾ ਸੀ ਔਰ ਕਦੇ ਸੋਚਦਾ ਹੁੰਦਾ ਸੀ ਕਿ ਮੈਂ ਵੀ ਇੱਥੇ ਆ ਕੇ ਆਪਣੇ ਸਮਾਜ ਦੀ, ਲੋਕਾਂ ਦੀ, ਕੌਮ ਦੀ ਆਵਾਜ਼ ਬੁਲੰਦ ਕਰਾਂ। ਸੋ ਮੈਨੂੰ ਲੋਕਾਂ ਨੇ ਜਿਤਾ ਕੇ ਪੰਜਾਬ ਦੀ ਵਿਧਾਨ ਸਭਾ 'ਚ ਭੇਜਿਆ। ਮੈਂ ਹਮੇਸ਼ਾ ਲੋਕ ਮੁੱਦਿਆਂ ਦੇ ਉੱਤੇ ਪੰਜਾਬ ਦੀ ਵਿਧਾਨ ਸਭਾ 'ਚ ਬੋਲਦਾ। ਜਿਸ ਦਿਨ ਪਹਿਲੀ ਤਰੀਕ ਨੂੰ ਇਹ ਸੈਸ਼ਨ ਸ਼ੁਰੂ ਹੋਣਾ ਸੀ, ਮੈਂ ਉਸ ਦਿਨ ਵੀ ਬਾਹਰ ਆਪਣੀਆਂ ਬਾਰਾਂ ਮੰਗਾਂ ਨੂੰ ਲੈ ਕੇ ਪ੍ਰਦਰਸ਼ਨ ਕੀਤਾ ਔਰ ਬਾਰਾਂ ਮੰਗਾਂ ਮੀਡੀਆ ਦੇ ਸਾਹਮਣੇ ਰੱਖੀ ਕਿ ਪੰਜਾਬ ਦੇ ਮੁੱਖ ਮੰਤਰੀ ਨੇ ਔਰ ਕੇਜਰੀਵਾਲ ਜੀ ਨੇ ਲੋਕਾਂ ਦੇ ਨਾਲ ਵਾਅਦਾ ਕੀਤਾ ਸੀ ਕਿ ਅਸੀਂ ਦਲਿਤਾਂ ਦਾ ਡਿਪਟੀ ਮੁੱਖ ਮੰਤਰੀ ਬਣਾਵਾਂਗੇ। ਮੈਂ ਬਾਹਰ ਵੀ ਮੰਗ ਕੀਤੀ ਸੀ ਔਰ ਅੱਜ ਵੀ ਸਵੇਰੇ ਟਵਿੱਟਰ ਦੇ ਉੱਤੇ, ਬਾਕੀ ਕਾਊਂਟਰਾਂ ਦੇ ਉੱਤੇ ਮੈਂ ਕਿਹਾ ਕਿ ਅੱਜ ਵੀ ਪੰਜਾਬ ਦੀ ਅਸੈਂਬਲੀ 'ਚ ਜਾ ਕੇ ਅਸੀਂ ਜ਼ਰੂਰ ਮੰਗ ਕਰਾਂਗੇ। ਔਰ ਜਿਸ ਵੇਲੇ ਬਿਲਾਸਪੁਰ ਸਾਹਿਬ ਬੋਲ ਰਹੇ ਸੀ, ਮੈਂ ਉਹਨਾਂ ਨੂੰ ਕਿਹਾ ਕਿ ਪੰਜਾਬ ਦੇ ਅੰਦਰ ਦੱਸੋ ਤੁਸੀਂ ਡਿਪਟੀ ਮੁੱਖ ਮੰਤਰੀ ਕਦੋਂ ਮੁੱਖ ਮੰਤਰੀ ਸਾਹਿਬ ਬਣਾਓਗੇ? ਤੁਸੀਂ ਲੋਕਾਂ ਨਾਲ ਕੀਤੇ ਵਾਅਦੇ ਕਰਕੇ ਤੁਸੀਂ ਹੁਣ ਦਲਿਤਾਂ ਨੂੰ ਬੁਲਾ ਰਹੇ ਹੋ ਕਿ ਸਰਕਾਰ ਬਹੁਤ ਵਧੀਆ ਕੰਮ ਕਰ ਰਹੀ ਹੈ। ਜੇ ਸਰਕਾਰ ਚੰਗਾ ਕੰਮ ਕਰ ਰਹੀ ਹੈ ਤਾਂ ਫਿਰ ਦਲਿਤਾਂ ਦਾ ਮੁੱਖ ਮੰਤਰੀ ਕਿਉਂ ਨਹੀਂ ਬਣਾਇਆ ਜਾਂਦਾ? ਜਿਸ ਸਮਾਜ ਦੇ ਲਈ ਅਸੀਂ ਲੜਦੇ ਇੱਥੇ ਆਏ ਆ, ਗਰੀਬਾਂ, ਦਲਿਤਾਂ, ਪਛੜਿਆਂ ਨੇ ਇਹਨਾਂ ਨੂੰ ਵੋਟਾਂ ਪਾ ਕੇ ਇਹਨਾਂ ਨੇ ਧੋਖਾ ਕੀਤਾ ਪੰਜਾਬ ਦੇ ਲੋਕਾਂ ਦੇ ਨਾਲ। ਤਾਂ ਮੈਂ ਜਿਸ ਵੇਲੇ ਕਹਿ ਰਿਹਾ ਸੀ ਕਿ ਪੰਜਾਬ ਦਾ ਦਲਿਤ ਡੀ ਡਿਪਟੀ ਸੀਐਮ ਸੀਐਮ ਸਾਹਿਬ ਬਣਾਓ, ਮੈਂ ਸਤਿਕਾਰਯੋਗ ਲਫ਼ਜ਼ਾਂ ਦੇ ਨਾਲ ਕਿਹਾ ਨੂੰ, ਸੀਐਮ ਸਾਹਿਬ ਪੰਜਾਬ ਦੇ ਅੰਦਰ ਦਲਿਤਾਂ ਦਾ ਡਿਪਟੀ ਮੁੱਖ ਮੰਤਰੀ ਬਣਾਓ। ਮੈਂ ਨਾਅਰੇ ਲਗਾ ਰਿਹਾ ਸੀ ਔਰ ਇੰਨਾ ਅਪਮਾਨਜਨਕ ਸ਼ਬਦ ਬੋਲਣਾ ਮੇਰੇ ਵਾਸਤੇ ਕਿ ਇਹਦਾ ਦਿਮਾਗ ਦੌਰਾ ਪੈ ਗਿਆ, ਇਹਨੂੰ ਦੌਰਾ ਪੈ ਗਿਆ, ਇਹਨੂੰ ਜੁੱਤੀ ਸੰਘਾਓ। ਸੀਐਮ ਸਾਹਿਬ, ਮੈਂ ਪੰਜਾਬ ਦਾ ਉਹ ਵਿਅਕਤੀ ਹਾਂ, ਮੈਂ ਕਾਂਸ਼ੀ ਰਾਮ ਸਾਹਿਬ ਦਾ ਪੈਰੋਕਾਰ ਹਾਂ ਜਿਹਨੇ ਗਰੀਬਾਂ ਦੀ ਮੂਵਮੈਂਟ ਨੂੰ ਉਠਾ ਲਿਆ ਸੀ, ਸੈਲਫ ਰਿਸਪੈਕਟ ਦੀ ਮੂਵਮੈਂਟ ਦੇ ਵਿੱਚੋਂ ਆਇਆ। ਮੈਂ ਮਰਦੇ ਦਮ ਤੱਕ ਕਾਂਗਰਸ ਪਾਰਟੀ 'ਚ ਰਹਿਣਾ, ਪਰ ਗਰੀਬਾਂ ਦਾ ਕਦੇ ਅਪਮਾਨ ਨਹੀਂ ਹੋਣ ਦਊਂਗਾ। ਮੈਨੂੰ ਪੰਜਾਬ ਦੀ ਵਿਧਾਨ ਸਭਾ ਤੋਂ ਅਸਤੀਫਾ ਵੀ ਦੇਣਾ ਪਿਆ ਤਾਂ ਮੈਂ ਦਲਿਤਾਂ ਦੇ ਲਈ ਪੰਜਾਬ ਦੀ ਵਿਧਾਨ ਸਭਾ ਤੋਂ ਅਸਤੀਫਾ ਵੀ ਦਾਂਗਾ, ਪਰ ਪੰਜਾਬ ਦੇ ਮੁੱਖ ਮੰਤਰੀ ਸਾਹਿਬ, ਤੁਹਾਨੂੰ ਬੰਦੇ ਦਾ ਪੁੱਤ ਬਣਾ ਕੇ ਹਟੂਗਾ। ਤੁਸੀਂ ਗਰੀਬਾਂ ਦਾ ਅੱਜ ਬਹੁਤ ਵੱਡਾ ਪੰਜਾਬ ਦੀ ਵਿਧਾਨ ਸਭਾ ਦੇ ਅੰਦਰ ਅਪਮਾਨ ਕੀਤਾ। ਮੈਂ ਹੋਰ ਕੁਝ ਨਹੀਂ ਕਹਿਣਾ ਚਾਹੁੰਦਾ। ਇਹਦਾ ਬਦਲਾ ਪੰਜਾਬ ਦੇ ਲੋਕ ਲੈਣਗੇ, ਪੰਜਾਬ ਦੇ ਦਲਿਤ ਲੈਣਗੇ। ਤੁਹਾਨੂੰ ਆਪਣੀ ਔਕਾਤ ਦੇ ਵਿੱਚ ਆਉਣਾ ਪਊਗਾ। ਆਪ ਪੰਜਾਬ ਦੇ ਅੰਦਰ ਜੇ ਤੂੰ ਪਾਰਲੀਮੈਂਟ ਚੋਣਾਂ ਦੇ ਅੰਦਰ ਖੜਾ ਹੋ, ਸਰਦਾਰ ਪ੍ਰਤਾਪ ਸਿੰਘ ਬਾਜਵਾ ਤੇਰੇ ਖਿਲਾਫ ਇਲੈਕਸ਼ਨ ਲੜੂਗਾ, ਤੈਨੂੰ ਹਰਾ ਕੇ ਮੂੰਹ ਤੋੜਵਾ ਜਵਾਬ ਦੇ ਕੇ ਸਤੌਜ ਪਿੰਡ ਚ ਭੇਜਾਂਗੇ। ਤੈਨੂੰ ਦਲਿਤਾਂ ਦਾ ਅਪਮਾਨ ਕਰਨ ਦਾ ਕੋਈ ਹੱਕ ਨਹੀਂ।
ਦੱਸ ਦਈਏ ਕਿ ਅੱਜ ਪੂਰਾ ਤਮਾਮ ਜਿਹੜਾ ਝਗੜਾ ਹੋਇਆ, ਜੰਗ ਹੋਈ ਵਿਧਾਨ ਸਭਾ ਪੰਜਾਬ ਦੀ ਵਿੱਚ, ਜਿਸ ਤਰੀਕੇ ਨਾਲ ਤੁਸੀਂ ਦੇਖਿਆ ਹੈ, ਤਾਂ ਉੱਥੇ ਹੀ ਕਾਂਗਰਸ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ ਤੇ ਪ੍ਰਤਾਪ ਸਿੰਘ ਬਾਜਵਾ, ਰਾਜਾ ਵੜਿੰਗ ਤੇ ਸੁਖਜਿੰਦਰ ਸਿੰਘ ਕੋਟਲੀ ਨੇ ਜਿਹੜੇ ਉਹ ਕਾਫੀ ਭਾਵੁਕ ਹੁੰਦੇ ਨਜ਼ਰ ਆਏ ਤੇ ਕਿਹਾ ਹੈ ਕਿ ਉਹਨਾਂ ਨੇ ਸਾਡਾ ਅਪਮਾਨ ਕੀਤਾ। ਇੱਥੋਂ ਤੱਕ ਕਿ ਸੁਖਜਿੰਦਰ ਸਿੰਘ ਕੋਟਲੀ ਤਾਂ ਰੋਂਦੇ ਹੋਏ ਨਜ਼ਰ ਆਏ ਨੇ ਤੇ ਉਹਨਾਂ ਦਾ ਕਹਿਣਾ ਹੈ ਕਿ ਆਮ ਆਦਮੀ ਪਾਰਟੀ ਦੇ ਵਿਧਾਇਕਾਂ ਨੇ, ਮੁੱਖ ਮੰਤਰੀ ਨੇ ਦਲਿਤ ਭਾਈਚਾਰੇ ਦਾ ਅਪਮਾਨ ਕੀਤਾ ਹੈ। ਹਾਲਾਂਕਿ ਕਾਫੀ ਕੁਝ ਜਿਹੜਾ ਸਾਹਮਣੇ ਆਇਆ ਸੀ, ਪ੍ਰਤਾਪ ਸਿੰਘ ਬਾਜਵਾ ਨੇ ਤਾਂ ਸੀਐਮ ਨੂੰ ਇਹ ਕਹਿ ਦਿੱਤਾ ਸੀ ਕਿ ਤੂੰ ਡੇਢ ਡੇਢ ਸੌ ਰੁਪਏ ਦਿਹਾੜੀਆਂ ਕਰਦਾ ਸੀ, ਹੁਣ ਤੈਨੂੰ ਕੁਰਸੀ ਮਿਲੇ, ਜਿਸ ਤੋਂ ਬਾਅਦ ਇਹ ਸਾਰਾ ਹੰਗਾਮਾ ਭਖ ਜਾਂਦਾ ਹੈ।